ਟੈਰਾਸਿਸ ਕੰਪਨੀ ਮੁਰਦਾਬਾਦ, ਪੈਰਾਡਿਗਮ ਕੰਪਨੀ।
ਜਦੋਂ ਦੀ ਕੰਪਨੀ ਆਈ ਹੋਈ ਆ, ਸਾਡੀ ਸੈਲਰੀ ਦੀ ਜਿਹੜਾ ਕੰਟਰੈਕਟ ਸਾਈਨ ਹੋਇਆ, ਉਹਦੇ ਵਿੱਚ 7 ਤਰੀਕ ਸੈਲਰੀ ਦੀ ਆ। ਸਾਨੂੰ ਕਦੇ ਵੀ ਸੈਲਰੀ 7 ਤਰੀਕ, 10 ਤਰੀਕ ਨੂੰ ਕਦੇ ਨਹੀਂ ਮਿਲੀ।
ਇਹ ਸਾਨੂੰ ਸੈਲਰੀ ਨਹੀਂ ਦਿੰਦੀ ਟਾਈਮ ਸਿਰ। ਪਹਿਲੀ ਜਿਹੜੀ ਕੰਪਨੀ ਸੀ, ਚਾਹੇ ਸੈਲਰੀ ਥੋੜੀ ਸੀ, ਬਟ ਆ ਪੂਰੇ ਟਾਈਮ ਤੇ ਜਾਂਦੀ।
ਸਾਨੂੰ ਕਦੇ 20 ਨੂੰ, ਕਦੇ 22 ਨੂੰ, ਕਦੇ 28 ਨੂੰ, ਕਦੇ 29 ਨੂੰ, ਤਰੀਕ ਉਹਦੀ ਕੋਈ ਫਿਕਸ ਨਹੀਂ ਹੈਗੀ।
ਅਸੀਂ ਵੀ ਇੱਥੇ ਮਜਬੂਰ ਹੋ ਕੇ ਆਏ ਹਾਂ। 3 ਮਹੀਨਿਆਂ ਤੋਂ ਸਾਡੀ ਸੈਲਰੀ ਹੋਲਡ ਤੇ ਕਰਨ ਤੋਂ ਬਾਅਦ ਅਸੀਂ ਇੱਥੇ ਆਏ ਹਾਂ।
ਦੀਵਾਲੀ ਵੀ ਇਹਨਾਂ ਨੇ ਸਾਡੀ ਬੇਕਾਰ ਕੱਢੀ ਹੈ ਕਿ ਬੋਨਸ ਨਾ ਦੇਣਾ ਪਵੇ। ਦੀਵਾਲੀ ਵੈਸੇ 20 ਤੱਕ ਸੈਲਰੀ ਆਣੀ ਚਾਹੀਦੀ ਹੈ, ਪਰ ਇਹਨਾਂ ਨੇ ਬੋਨਸ ਨਾ ਦੇਣ ਦੇ ਚੱਕਰ 'ਚ 28 ਨੂੰ ਸੈਲਰੀ ਪਾਈ ਹੈ ਸਾਨੂੰ।
ਉਹ ਜਦੋਂ ਸੈਲਰੀ ਰਿਲੀਜ਼ ਕੀਤੀ ਆ, ਉਹਦੇ ਵਿੱਚੋਂ ਕਿਸੇ ਦਾ 1500, ਕਿਸੇ ਦਾ 2000, ਕਿਸੇ ਦਾ 2500 ਉਹ ਕੱਟ ਲਿਆ ਗਿਆ। ਮੈਂ ਇਹ ਪੁੱਛਣਾ ਇਹਨਾਂ ਨੂੰ ਇਹ ਚਾਹੁੰਦਾ ਵੀ ਜੇ ਆਪਰੇਟਰ 9 ਤੋਂ 5 ਡਿਊਟੀ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ, ਲੋਕਾਂ ਨੂੰ ਸਾਰਾ ਕੰਮ ਕਰਕੇ ਦੇ ਰਿਹਾ, ਤੁਸੀਂ ਫਿਰ ਆਪਰੇਟਰ ਦੀ ਸੈਲਰੀ ਕਿਉਂ ਕੱਟ ਰਹੇ ਹੋ?
ਸਰ, ਸੈਲਰੀ ਵੀ ਜੇ ਸਾਡੀ ਆਉਂਦੀ ਆ ਨਾ, ਤਾਂ ਕੱਟ ਕੇ ਆਉਂਦੀ ਹੈ। ਇਸ ਮਹੀਨੇ ਸਾਡੀ 3000, 10,000 ਦੇ ਵਿੱਚੋਂ 3000 ਸੈਲਰੀ ਕੱਟ ਕੇ ਆਈ ਆ।
ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੂੰ 1000 ਰੁਪਈਆ ਸੈਲਰੀ ਦਿੰਦੇ, ਉਹ ਸੈਲਰੀ ਨਹੀਂ ਇਹਨਾਂ ਕੋਲ ਦੇ ਹੁੰਦੀ।
ਡੀਸੀ ਸਾਹਿਬ ਨੂੰ ਤਿੰਨ ਵਾਰੀ ਅਰਜ਼ੀ ਲੈ ਕੇ ਦੇ ਚੁੱਕਾ, ਏਡੀਸੀ ਸਾਹਿਬ ਨੂੰ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਪੁੱਛਦੇ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ Charcha tv. ਅੱਜ ਅਸੀਂ ਲੁਧਿਆਣਾ ਦੇ ਸੁਵਿਧਾ ਸੈਂਟਰ ਦੇ ਵਿੱਚ ਆਏ ਹਾਂ। ਇੱਥੇ ਦੇ ਸੁਵਿਧਾ ਸੈਂਟਰ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਅਣਮਿੱਥੇ ਦੀ ਹੜਤਾਲ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਉਹਨਾਂ ਨੂੰ ਸੈਲਰੀਆਂ ਨਹੀਂ ਮਿਲ ਰਹੀਆਂ, ਜਿਹੜੀਆਂ ਸੈਲਰੀਆਂ ਮਿਲ ਵੀ ਰਹੀਆਂ ਨੇ ਉਹ ਵੀ ਕੱਟ ਕਟਾ ਕੇ ਮਿਲ ਰਹੀਆਂ ਨੇ। ਇੱਥੇ ਦੇ ਮੁਲਾਜ਼ਮਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕੀ ਕੀ ਪ੍ਰੋਬਲਮ ਆ ਰਹੀ ਹੈ ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਸੈਲਰੀ ਰੁਕੀ ਹੋਈ ਆ ਔਰ ਉਹ ਕੀ ਚਾਹੁੰਦੇ ਨੇ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਗੁਰਪ੍ਰੀਤ ਸਿੰਘ ਡਾਬਾ ਸੇਵਾ ਕੇਂਦਰ ਦੇ ਇੰਚਾਰਜ। ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਕੀ ਵਜ੍ਹਾ ਬਣੀ ਹੈ ਜਿਸ ਦੇ ਕਾਰਨ ਉਹਨਾਂ ਨੇ ਸਾਰੇ ਜਿਹੜੇ ਸੁਵਿਧਾ ਕੇਂਦਰ ਵਿੱਚ ਕੰਮ ਕਰਨ ਵਾਲੇ ਸਾਰੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੋਈ ਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਗੁਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜਿਹਦੇ ਕਾਰਨ ਤੁਸੀਂ ਹੜਤਾਲ ਕੀਤੀ, ਕੀ ਪ੍ਰੋਬਲਮ ਕੀ ਆ ਰਹੀ ਹੈ?
ਸਰ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੀ ਇਸ ਕੰਪਨੀ ਟੈਰਾਸਿਸ ਕੰਪਨੀ ਨੂੰ ਅੱਜ 1 ਸਾਲ ਤੋਂ ਉੱਪਰ ਹੋ ਗਿਆ ਜਦੋਂ ਦਾ ਇਹਨਾਂ ਨੇ ਠੇਕਾ ਲਿਆ ਹੋਇਆ, ਠੀਕ ਹੈ। ਜਦੋਂ ਦੀ ਕੰਪਨੀ ਆਈ ਹੋਈ ਆ, ਸਾਡੀ ਸੈਲਰੀ ਦੀ ਜਿਹੜਾ ਕੰਟਰੈਕਟ ਸਾਈਨ ਹੋਇਆ, ਉਹਦੇ ਵਿੱਚ 7 ਤਰੀਕ ਸੈਲਰੀ ਦੀ ਆ। ਸਾਨੂੰ ਕਦੇ ਵੀ ਸੈਲਰੀ 7 ਤਰੀਕ, 10 ਤਰੀਕ ਨੂੰ ਕਦੇ ਨਹੀਂ ਮਿਲੀ। ਸਾਨੂੰ ਕਦੇ 20 ਨੂੰ, ਕਦੇ 22 ਨੂੰ, ਕਦੇ 28 ਨੂੰ, ਕਦੇ 29 ਨੂੰ, ਤਰੀਕ ਉਹਦੀ ਕੋਈ ਫਿਕਸ ਨਹੀਂ ਹੈਗੀ, ਠੀਕ ਹੈ ਜੀ। 1 ਸਾਲ ਤੋਂ ਇਦਾਂ ਹੀ ਚੱਲਦਾ ਆ ਰਿਹਾ। ਉਸ ਤੋਂ ਬਾਅਦ ਹੁਣ ਇੱਕ ਪਰਸੋਂ 2-3 ਦਿਨ ਪਹਿਲਾਂ ਵੀਡੀਓ ਰਿਲੀਜ਼ ਕੀਤੀ ਸੀ ਮੈਂ। ਉਹ ਵੀਡੀਓ ਨੂੰ ਦੇਖ ਕੇ ਇਹਨਾਂ ਨੇ, ਉੱਚ ਅਧਿਕਾਰੀਆਂ ਨੇ ਆਪਣੀ ਉਹ ਵੀਡੀਓ ਡਿਲੀਟ ਕਰਵਾਤੀ। ਉਹ ਵੀਡੀਓ ਡਿਲੀਟ ਕਰਾਉਣ ਤੋਂ ਬਾਅਦ ਇਹਨਾਂ ਨੇ ਸੈਲਰੀ ਰਿਲੀਜ਼ ਕੀਤੀ ਆਪਰੇਟਰਾਂ ਦੀ, ਕੁਝ ਆਪਰੇਟਰਾਂ ਦੀ ਸੈਲਰੀ ਰਿਲੀਜ਼ ਕੀਤੀ ਆ ਜਦੋਂ, ਤੇ ਉਹ ਜਦੋਂ ਸੈਲਰੀ ਰਿਲੀਜ਼ ਕੀਤੀ ਆ, ਉਹਦੇ ਵਿੱਚੋਂ ਕਿਸੇ ਦਾ 1500, ਕਿਸੇ ਦਾ 2000, ਕਿਸੇ ਦਾ 2500 ਉਹ ਕੱਟ ਲਿਆ ਗਿਆ।
ਮੈਂ ਇਹ ਪੁੱਛਣਾ ਇਹਨਾਂ ਨੂੰ ਇਹ ਚਾਹੁੰਦਾ ਵੀ ਜੇ ਆਪਰੇਟਰ 9 ਤੋਂ 5 ਡਿਊਟੀ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ, ਲੋਕਾਂ ਨੂੰ ਸਾਰਾ ਕੰਮ ਕਰਕੇ ਦੇ ਰਿਹਾ, ਤੁਸੀਂ ਫਿਰ ਆਪਰੇਟਰ ਦੀ ਸੈਲਰੀ ਕਿਉਂ ਕੱਟ ਰਹੇ ਹੋ? ਅੱਜ ਇਹ ਸਾਨੂੰ ਕਹਿੰਦੇ ਵੀ ਤੁਸੀਂ 10 ਤਰੀਕ ਨੂੰ ਤੁਹਾਨੂੰ ਸੈਲਰੀ ਰਿਲੀਜ਼ ਕਰ ਦਾਂਗੇ, ਜਿਹੜੀ 15 ਤਰੀਕ ਨੂੰ ਕੱਟੀ ਆ, ਜਿਹੜੀ 1500 ਰੁਪਈਆ ਕੱਟਿਆ ਗਿਆ, 2000 ਕੱਟਿਆ ਗਿਆ। ਜੇ ਅਸੀਂ ਕਹਿ ਦਈਏ ਵੀ ਅਸੀਂ ਉਦਣ ਤੱਕ 10 ਤਰੀਕ ਤੱਕ ਅੱਧੀ ਦਿਹਾੜੀ ਆ ਜਾਂਦੇ ਆ, ਕੰਪਨੀ ਨੂੰ ਕੀ ਮਨਜ਼ੂਰ ਹੋਊਗਾ? ਕਦੇ ਵੀ ਨਹੀਂ। ਸਾਰੇ HDO help desk operator ਜ਼ਿਲ੍ਹਾ ਲੁਧਿਆਣਾ ਦੇ ਜਿੰਨੇ 40 ਹੈਲਪ ਡੈਸਕ ਆਪਰੇਟਰ ਨੇ, ਕਿਸੇ ਇੱਕ ਦੀ ਵੀ ਸੈਲਰੀ ਨਹੀਂ ਆਈ ਹਲੇ ਤੱਕ। ਸਿਕਿਉਰਿਟੀ ਗਾਰਡਾਂ ਦੀ ਤਾਂ ਇਹ ਸੈਲਰੀ ਨਹੀਂ ਦਿੰਦੇ 2-2 ਮਹੀਨੇ। ਸਵੀਪਰ ਆ ਸਾਡੇ ਕੋਲੇ, ਕੰਮ ਜਿਹੜੇ ਕਰਦੇ ਆ ਸਫਾਈ ਦਾ ਕੰਮ, 1000 ਰੁਪਈਆ ਸੈਲਰੀ ਆ। ਅੱਜ ਦੇ ਟਾਈਮ 'ਚ ਦੱਸੋ 1000 ਰੁਪਈਆ ਸੈਲਰੀ ਮਹੀਨੇ ਦੀ ਕਿਹਦੀ ਹੁੰਦੀ ਆ? ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੂੰ 1000 ਰੁਪਈਆ ਸੈਲਰੀ ਦਿੰਦੇ, ਉਹ ਸੈਲਰੀ ਨਹੀਂ ਇਹਨਾਂ ਕੋਲ ਦੇ ਹੁੰਦੀ। ਨਾਈਟ ਗਾਰਡ ਸੀ ਸਾਡੇ ਕੋਲੇ, ਨਾਈਟ ਗਾਰਡਾਂ ਦੇ ਵਿੱਚੋਂ ਤੁਸੀਂ ਮੰਨ ਲਓ ਵੀ 2-3 ਮਹੀਨੇ ਦੀ ਸੈਲਰੀ ਰੋਕੀ। ਹੁਣ ਉਹਨਾਂ ਨੇ ਜਦੋਂ ਕਿਹਾ ਵੀ ਸਾਨੂੰ ਸੈਲਰੀ ਦਿਓ, ਇਹਨਾਂ ਨੇ ਚੱਕ ਕੇ 27 ਤਰੀਕ ਨੂੰ ਉਹਨਾਂ ਦਾ ਕੰਟਰੈਕਟ ਕਲੋਜ਼ ਕਰਤਾ। ਆਮ ਬੰਦਾ ਕਿੱਥੇ ਜਾਵੇ? 10,000 ਰੁਪਈਆ ਬਾਹਰ, 10,200 ਸੈਲਰੀ ਆ ਸਾਡੀ, ਉਹਦੇ ਵਿੱਚੋਂ ਵੀ 3-3 4-4 ਹਜ਼ਾਰ ਰੁਪਈਆ, 2-2 ਹਜ਼ਾਰ ਰੁਪਈਆ ਕੱਟ ਕੇ ਦੇਣਗੇ ਤੇ ਬੰਦਾ ਕੀ ਕਰੂਗਾ?
ਇਹ ਕਿੰਨੇ ਸਮੇਂ ਤੋਂ ਘਟ ਰਹੇ ਆ ਤੁਹਾਡੀ ਜਿਹੜੀ ਸੈਲਰੀ ਹੈ?
ਸਰ, ਸੈਲਰੀ ਇਸ ਵਾਰ ਕੱਟੀ ਗਈ ਹੈ ਜੀ, ਠੀਕ ਹੈ, ਬਟ ਹਰੇਕ ਮਹੀਨੇ ਸੈਲਰੀ ਲੇਟ ਆ ਰਹੀ ਹੈ। ਬੰਦੇ ਦੇ ਆਪਣੇ ਖਰਚੇ, ਕਿਸੇ ਦੀ ਕੋਈ EMI ਜਾਂਦੀ ਆ, ਕੁਛ ਆ, 2 ਮਹੀਨੇ ਹੋ ਗਏ ਸੈਲਰੀ ਲੇਟ ਨੂੰ ਇਸ ਟਾਈਮ।
ਹੁਣ ਤੁਹਾਡੀ ਅੱਗੇ ਕੀ ਮੰਗ ਕੀ ਹੈ? ਤੁਸੀਂ ਕੀ ਚਾਹੁੰਦੇ ਕੀ ਹੋਵੇ?
ਸਰ, ਸਾਨੂੰ ਸੈਲਰੀ ਕ੍ਰੈਡਿਟ ਕਰ ਦੇਣ ਸਾਡੇ ਸਿਕਿਉਰਿਟੀ ਗਾਰਡਾਂ ਦੀ, ਸਵੀਪਰਾਂ ਦੀ, HDO ਦੀ, ਸਾਰਿਆਂ ਦੀ ਸੈਲਰੀ ਕ੍ਰੈਡਿਟ ਕਰ ਦੇਣ, ਨਹੀਂ ਤਾਂ ਓਨਾ ਚਿਰ ਧਰਨਾ ਇੱਦਾਂ ਹੀ ਲੱਗਿਆ ਰਹੂਗਾ। ਮੈਂ ਲੋਕਾਂ ਅੱਗੇ ਅਪੀਲ ਕਰਨੀ ਚਾਹੁੰਦਾ ਵੀ ਸਾਡਾ ਸਹਿਯੋਗ ਦੇਣ, ਅਸੀਂ ਤੁਹਾਡੇ ਲਈ ਕੰਮ ਕਰਨ ਨੂੰ ਹਾਜ਼ਰ ਆ। 24 ਅਸੀਂ 9 ਤੋਂ 5 ਉਹਨਾਂ ਦੀ ਸੇਵਾ 'ਚ ਲੱਗੇ ਰਹੇ ਆ ਤੇ ਗਾਂਹ ਵੀ ਲੱਗੇ ਰਵਾਂਗੇ। ਸਾਨੂੰ ਕੰਪਨੀ ਤੋਂ ਸਾਡਾ ਹੱਕ ਬਣਦਾ ਦਵਾਇਆ ਜਾਵੇ, ਜੋ ਕਿ ਕੰਪਨੀ ਦਰਅਸਲ ਧੱਕਾ ਕਰਨ ਲੱਗੀ ਹੈ, ਮੈਂਟਲੀ ਹਰਾਸਮੈਂਟ ਤੇ ਉਤਰੀ ਹੋਈ ਹੈ ਇਸ ਟਾਈਮ। ਸੈਲਰੀ ਦਾ ਪੁੱਛਦੇ ਆ, ਕਹਿੰਦੇ ਸਾਨੂੰ DGR salary provide ਕਰ ਰਿਹਾ, DGR ਤੋਂ ਚੈੱਕ ਆਊਗਾ ਤਾਂ ਅਸੀਂ ਸੈਲਰੀ ਦੇਵਾਂਗੇ। ਸਾਨੂੰ ਇਹ ਪੁੱਛੋ ਵੀ ਸਾਨੂੰ DGR ਨੇ ਰੱਖਿਆ ਜਾਂ ਕੰਪਨੀ ਨੇ ਰੱਖਿਆ? ਤੁਸੀਂ ਠੇਕਾ ਲੈਣ ਲੱਗੇ ਸਾਨੂੰ ਪੁੱਛਿਆ ਸੀ ਵੀ ਅਸੀਂ ਮਤਲਬ ਕਿ ਟ੍ਰਾਂਜੈਕਸ਼ਨ ਬੇਸ ਤੇ ਠੇਕਾ ਲੈ ਰਹੇ ਆ? ਤੁਸੀਂ ਟ੍ਰਾਂਜੈਕਸ਼ਨ ਬੇਸ ਤੇ ਤੁਸੀਂ ਠੇਕਾ ਲਿਆ, ਅਸੀਂ ਤਾਂ ਨਹੀਂ ਕਿਹਾ ਸੀ। ਸਾਡੇ ਨਾਲ ਕੋਈ ਗੱਲ ਹੋਈ ਸੀ ਵੀ ਤੁਹਾਨੂੰ ਟ੍ਰਾਂਜੈਕਸ਼ਨ ਘੱਟ ਆਊਗੀ ਤਾਂ ਤੁਹਾਡੀ ਸੈਲਰੀ ਕੱਟਾਂਗੇ, ਜੇ ਟ੍ਰਾਂਜੈਕਸ਼ਨ ਵੱਧ ਹੁੰਦੀ ਹੈ ਤੇ ਉਦੋਂ ਸਾਨੂੰ ਵਧਾ ਕੇ ਦਿੰਦੇ ਨੇ। ਸਾਨੂੰ ਇਹ ਦੱਸਣ ਕਿ ਅਸੀਂ ਕਿੱਥੇ ਗਲਤ ਆ, ਅਸੀਂ ਕਦੇ ਇਹਨਾਂ ਨੂੰ ਕਿਸੇ ਕੰਮ ਨੂੰ ਮਨਾ ਕੀਤਾ? ਅੱਜ ਥੱਕ ਹਾਰ ਕੇ ਸਾਲ ਬਾਅਦ ਸਾਨੂੰ ਇਹ ਸਟੈਪ ਚੱਕਣਾ ਪਿਆ। ਕਈ ਲੋਕ ਸਾਡੇ ਨਾਲ ਕੋਆਪਰੇਟ ਵੀ ਕਰ ਰਹੇ ਵਧੀਆ, ਕਹਿੰਦੇ ਠੀਕ ਹੈ ਤੁਹਾਡੀ ਸੈਲਰੀ ਮਿਲਣੀ ਚਾਹੀਦੀ। ਕਈ ਲੋਕ ਇਹ ਵੀ ਅੜਦੇ ਨੇ ਸਾਡਾ ਕੰਮ ਕਰੋ, ਕਿੱਥੋਂ ਕਰੀਏ? ਅਸੀਂ ਵੀ ਕੰਮ ਆਪਣੇ ਬੱਚੇ ਦੇਖਣੇ ਆ, ਫੀਸਾਂ ਦੇਣੀਆਂ ਨੇ, ਘਰ ਦੇ ਖਰਚੇ। ਸਾਡੇ ਕੋਲ ਇਹੋ ਜਿਹੇ ਆਪਰੇਟਰ ਵੀ ਨੇ ਜਿਹਦਾ ਇਕੱਲੇ ਦਾ 5-5 ਜੀ ਖਾਣ ਵਾਲੇ ਨੇ, ਉਹ ਇਕੱਲਾ 10,000 ਰੁਪਏ ਸੈਲਰੀ ਕਮਾਉਣ ਵਾਲਾ, ਉਹ ਬੰਦਾ ਕੀ ਕਰੂਗਾ? ਕੰਪਨੀ ਦਾ ਆਪਣਾ ਲੱਗੀ ਹੋਈ ਹੈ ਧੱਕਾ ਕਰਨ ਪੂਰਾ। ਸਾਨੂੰ ਸੈਲਰੀ ਟਾਈਮ ਤੇ ਚਾਹੀਦੀ ਆ। ਸਾਡੀ ਸੈਲਰੀ ਕੱਟੀ ਗਈ ਆਪਰੇਟਰਾਂ ਦੀ, ਉਹ ਸੈਲਰੀ ਦੇਣ। ਸਾਡੇ ਆਪਣਾ ਸਿਕਿਉਰਿਟੀ ਗਾਰਡਾਂ ਦੀ ਸੈਲਰੀ, ਨਾਈਟ ਸਿਕਿਉਰਿਟੀ ਗਾਰਡਾਂ ਦੀ ਸੈਲਰੀ, ਸਵੀਪਰਾਂ ਦੀ ਸੈਲਰੀ।
ਇਹ ਸਾਡੀ ਕ੍ਰੈਡਿਟ ਕਰ ਦੇਣ, ਅਸੀਂ ਧਰਨਾ ਚੱਕ ਲਾਂਗੇ, ਨਹੀਂ ਉਹ ਡਟ ਕੇ ਬੈਠੇ ਆ, ਪੂਰਾ ਜ਼ਿਲ੍ਹਾ ਲੁਧਿਆਣਾ ਬੰਦ ਰਹੂਗਾ।
ਸਰ, ਇਹੀ ਹੈ ਕਿ ਸਾਲ ਹੋ ਗਿਆ ਇਹ ਕੰਪਨੀ ਨੂੰ ਆਏ ਨੂੰ, ਪੈਰਾਡਿਗਮ it company ਹੈ। ਇਹ ਸਾਨੂੰ ਸੈਲਰੀ ਨਹੀਂ ਦਿੰਦੀ ਟਾਈਮ ਸਿਰ। ਪਹਿਲੀ ਜਿਹੜੀ ਕੰਪਨੀ ਸੀ, ਚਾਹੇ ਸੈਲਰੀ ਥੋੜ੍ਹੀ ਸੀ, ਬਟ ਆ ਪੂਰੇ ਟਾਈਮ 'ਤੇ ਜਾਂਦੀ ਸੀ। ਸੈਲਰੀ ਵੀ ਸੇਮ ਹੀ ਸੀ, 10 ਸੀ। ਬਟ ਹੁਣ ਇਹ ਜਿਹੜੀ ਕੰਪਨੀ ਆਈ ਹੈ, 2 ਮਹੀਨੇ ਬਾਅਦ ਜਾ ਕੇ ਸਾਨੂੰ ਸੈਲਰੀ ਦਿੰਦੀ ਹੈ। ਦੀਵਾਲੀ ਵੀ ਇਹਨਾਂ ਨੇ ਸਾਡੀ ਬੇਕਾਰ ਕੱਢੀ ਹੈ ਕਿ ਬੋਨਸ ਨਾ ਦੇਣਾ ਪਵੇ। ਦੀਵਾਲੀ ਵੈਸੇ 20 ਤੱਕ ਸੈਲਰੀ ਆਉਣੀ ਚਾਹੀਦੀ ਹੈ, ਪਰ ਇਹਨਾਂ ਨੇ ਬੋਨਸ ਨਾ ਦੇਣ ਦੇ ਚੱਕਰ 'ਚ 28 ਨੂੰ ਸੈਲਰੀ ਪਾਈ ਹੈ ਸਾਨੂੰ, ਠੀਕ ਹੈ ਨਾ। ਬਾਕੀ ਸੀਨੀਅਰ ਜਾਂ ਕੋਈ ਵੀ ਹੈਗੇ ਆ ਜਿਹੜੇ ਉੱਪਰ ਨੇ, ਉਹ ਸਾਡੇ ਫੋਨ ਨਹੀਂ ਚੱਕਦੇ। ਕੋਈ ਵੀ ਕਰੇ, ਕੋਈ ਕੰਮ ਹੋਵੇ, ਫੋਨ ਨਹੀਂ ਚੱਕਦਾ। ਅਸੀਂ ਕਿਹਦੇ ਅੰਡਰ ਆ, ਸਾਨੂੰ ਪਤਾ ਤਾਂ ਲੱਗੇ, ਜਾਂ ਕੋਈ ਅਲੱਗ ਤੋਂ ਫੋਨ ਨੰਬਰ ਦਿੱਤਾ ਜਾਵੇ ਕਿ ਕੋਈ ਵੀ ਆਪਰੇਟਰ ਫੋਨ ਕਰਦਾ ਚੱਕੇ। ਕੋਈ ਨਹੀਂ। ਬਾਕੀ ਛੁੱਟੀ ਨਹੀਂ ਮਿਲਦੀ ਸਰ। ਇਹ ਕਹਿੰਦੇ ਆ ਜੇ ਛੁੱਟੀ ਲੈਣੀ ਹੈ, 4 ਵਜੇ ਤੋਂ ਪਹਿਲਾਂ ਛੁੱਟੀ ਪਾਉਣੀ ਹੈ। ਬਟ ਜੇ ਕਿਸੇ ਦੇ ਘਰ 4 ਵਜੇ ਤੋਂ ਬਾਅਦ ਪ੍ਰੋਬਲਮ ਹੁੰਦੀ ਹੈ, ਜੇ ਬੁਖਾਰ ਜਾਂ ਕੁਛ ਵੀ ਹੈ, ਲੇਡੀਜ਼ ਨੇ ਸਭ, ਠੀਕ ਹੈ, ਪ੍ਰੋਬਲਮ ਹੁੰਦੀ ਹੈ, ਨਹੀਂ ਮਿਲਣੀ। ਚਾਹੇ ਸਵੇਰੇ ਰੋ ਕੇ ਆਓ, ਹੱਸ ਕੇ ਆਓ, 9 ਵਜੇ ਤੋਂ ਪਹਿਲਾਂ ਆ ਕੇ ਕਾਊਂਟਰ ਖੋਲ੍ਹਣੇ ਪੈਣੇ ਆ।
ਹਾਂਜੀ ਮੈਡਮ।
ਸਰ, ਸੈਲਰੀ ਰਿਗਾਰਡਿੰਗ ਹੀ ਆ ਜੋ ਵੀ ਹੈਗੀ ਆ। ਮੈਡਮ ਨੇ ਕਿਹਾ, ਬਿਲਕੁਲ ਸਹੀ ਕਿਹਾ ਸਰ, ਸੈਲਰੀਆਂ 2-2 ਮਹੀਨੇ ਤੋਂ ਹੋਲਡ ਕਰਕੇ ਸਾਨੂੰ ਦਿੱਤੀਆਂ ਜਾ ਰਹੀਆਂ ਨੇ, ਤੇ ਉਹ ਵੀ ਜੇ ਕੱਟ ਕੇ ਆਣਗੇ ਤਾਂ ਦੇਖੋ ਫੈਮਿਲੀ ਇਸ਼ੂ ਸਭ ਦੇ ਨੇ, ਤੇ ਕਿੱਦਾਂ ਆਪਾਂ ਕੈਰੀ ਔਨ ਕਰਾਂਗੇ? ਸਭ ਦੇ ਘਰ ਪ੍ਰੋਬਲਮ ਚੱਲਦੀਆਂ ਨੇ, ਇੱਕ ਬੋਲੂਗਾ, ਦੋ ਬੋਲਣਗੇ, ਪਰ ਸਭ ਨੂੰ ਬੋਲਣਾ ਪੈਂਦਾ ਇੱਥੇ। ਅਸੀਂ ਵੀ ਇੱਥੇ ਮਜਬੂਰ ਹੋ ਕੇ ਆਏ ਹਾਂ, 3 ਮਹੀਨਿਆਂ ਤੋਂ ਸਾਡੀ ਸੈਲਰੀ ਹੋਲਡ ਤੇ ਕਰਨ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਕਿ ਸਾਨੂੰ ਸੈਲਰੀ ਨਹੀਂ ਪ੍ਰੋਪਰ ਦਿੱਤੀ ਜਾ ਰਹੀ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ?
ਸਰ, ਸੈਲਰੀ ਇਸ਼ੂ ਚੱਲ ਰਿਹਾ ਜੀ। ਸੈਲਰੀ ਬਿਲਕੁਲ ਨਹੀਂ ਆ ਰਹੀ ਸਾਡੀ ਟਾਈਮ ਸਿਰ, ਲੇਟ ਸੈਲਰੀ ਆ ਰਹੀ ਆ, ਜਿਹਦੇ ਕਰਕੇ ਅਸੀਂ ਕੋਈ ਦਿਨ ਤਿਉਹਾਰ ਮਨਾ ਨਹੀਂ ਪਾ ਰਹੇ ਚੱਜ ਨਾਲ। ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਸੈਲਰੀ ਜਿਹੜੀ ਹੈ 10 ਤੋਂ ਪਹਿਲਾਂ ਪਹਿਲਾਂ ਆਉਂਦੀ ਹੋਵੇ। ਪਿਛਲੀ ਕੰਪਨੀ ਸਾਨੂੰ 7 ਨੂੰ ਸੈਲਰੀ ਦੇ ਦਿੰਦੀ ਸੀ। ਇਹ ਵਾਲੀ ਕੰਪਨੀ ਨੇ ਜੀ ਅੱਜ ਸੈਲਰੀ ਪਾਈ, 2 ਮਹੀਨੇ ਲੇਟ ਸੈਲਰੀ ਚੱਲ ਰਹੀ ਹੈ। ਉਹਦੇ ਵਿੱਚ ਵੀ ਸੈਲਰੀ ਸਾਡੀ ਕੱਟ ਕੇ ਆਈ ਹੈ, ਕਿਸੇ ਦਾ 1500, ਕਿਸੇ ਦਾ 2000, ਕਿਸੇ ਦਾ 3500। ਇਸ ਕਰਕੇ ਸਾਨੂੰ ਸੈਲਰੀ ਸਾਡੀ ਟਾਈਮ 'ਤੇ ਦਿੱਤੀ ਜਾਵੇ।
ਸਰ, ਸੈਲਰੀ ਵੀ ਜੇ ਸਾਡੀ ਆਉਂਦੀ ਆ ਨਾ ਤਾਂ ਕੱਟ ਕੇ ਆਉਂਦੀ ਹੈ। ਇਸ ਮਹੀਨੇ ਸਾਡੀ 3000, 10,000 ਦੇ ਵਿੱਚੋਂ 3000 ਸੈਲਰੀ ਕੱਟ ਕੇ ਆਈ ਆ, ਤੇ 7000 ਦੇ ਵਿੱਚ ਸਰ ਕੀ ਗੁਜ਼ਾਰਾ ਕਰਨਾ ਹੈਗਾ? ਤੁਹਾਨੂੰ ਵੀ ਪਤਾ ਘਰ ਬਹੁਤ ਮੁਸ਼ਕਲ ਦੇ ਨਾਲ ਚੱਲਦੇ ਹੈਗੇ ਨੇ। ਤੇ ਦੂਜੀ ਗੱਲ ਸਰ, ਜੇ ਅਸੀਂ ਛੁੱਟੀ ਕਰਦੇ ਤਾਂ ਸਾਡੀ ਛੁੱਟੀ ਦਾ ਵੀ ਇਹ ਹਾਂ ਮਤਲਬ ਕਿ 500 ਰੁਪਇਆ ਕੱਟ ਲੈਂਦੇ ਨੇ, 500 ਕੱਟਦੇ ਨੇ। ਡੇਢ ਛੁੱਟੀ ਕੀਤੀ ਹੈ ਮੈਂ, ਉਹਦਾ 1500 ਕੱਟ ਲਿਆ ਇਹਨਾਂ ਨੇ। ਬਹੁਤ ਮਾੜਾ ਹਾਲ ਹੈ ਸਰ, ਕੰਪਨੀ ਦਾ ਕੰਟਰੈਕਟ ਹੀ ਸਹੀ ਨਹੀਂ ਹੈਗਾ। ਸਾਨੂੰ ਤਾਂ, ਅਸੀਂ ਤਾਂ ਬਹੁਤ ਔਖੇ ਹਾਂ ਸਰ।
ਮੇਰੀ ਵੀ ਸਰ 6000 ਰੁਪਏ ਸੈਲਰੀ, 8000 ਸੀ, ਇਹਨਾਂ ਨੇ 6 ਕਰਤੀ। 6 'ਚ ਵੀ 2 ਮਹੀਨੇ ਹੋ ਗਏ ਸੈਲਰੀ ਨਹੀਂ ਆ ਰਹੀ। ਹੁਣ ਦੇ 2 6000 'ਚ ਬੰਦਾ ਕੀ ਘਰ ਚਲਾਵੇ? ਡਾਕਟਰ ਆਈਡੀ ਪਹਿਲੇ ਮੈਨੂੰ 8 ਦੇ ਰਹੀ ਸੀ, ਹੁਣ ਇਹਨਾਂ ਨੂੰ ਕਹਿੰਦੇ ਆ ਕੋਈ ਸਲਿੱਪ ਨੰਬਰ ਜਾਂ ਕੁਛ, ਪੱਲੇ ਨਹੀਂ ਪਾ ਰਹੇ। ਹੁਣ 6000 'ਚ ਬੰਦਾ ਕੀ ਕੀ ਕੰਮ ਕਰੇ? 2 ਮਹੀਨੇ ਹੋ ਗਏ, ਉਹ ਵੀ ਨਹੀਂ ਆ ਰਹੀ।
ਹਾਂਜੀ, ਸੈਲਰੀ ਦੀ ਦਿੱਕਤ ਆ ਸਾਨੂੰ ਮੇਨ। 2-2 ਮਹੀਨੇ ਤੋਂ ਸਾਡੀ ਸੈਲਰੀ ਕੱਟੀ ਜਾ ਰਹੀ ਆ। ਉਸ ਤੋਂ ਬਾਅਦ ਜੇ ਸਾਡਾ ਛੁੱਟੀ ਮੰਗਦੇ ਆ ਤਾਂ ਸਾਨੂੰ ਕਹਿ ਦਿੱਤਾ ਜਾਂਦਾ ਕਿ ਸਾਡੇ ਕੋਲ LR available ਨਹੀਂ ਆ। ਉਹ ਜਦੋਂ ਕਿ ਇਹਨਾਂ ਦਾ ਡਿਊਟੀ ਆ ਕਿ LR available ਕੀਤੇ ਜਾਣ, ਤੇ ਸਾਨੂੰ 2 ਮਹੀਨਿਆਂ ਬਾਅਦ ਛੁੱਟੀ ਦੇਣ ਤੇ ਵੀ ਸਾਡੀ ਛੁੱਟੀ ਰਿਜੈਕਟ ਕੀਤੀ ਜਾਂਦੀ ਹੈ।
ਜਸਵੀਰ ਸਿੰਘ ਮੇਰਾ ਨਾਂ, ਸਿਕਿਉਰਿਟੀ ਗਾਰਡ।
14 ਸਾਲ ਤੋਂ ਨੌਕਰੀ ਕਰਦਾ, 14 ਸਾਲ ਤੋਂ ਇੱਥੇ, ਠੀਕ ਹੈ ਜੀ। ਸਾਡੀ ਤਨਖਾਹ ਵੱਧ ਸੀ ਪਹਿਲਾਂ ਕਿ ਜੀ ਜੋ ਮੌਕੇ 'ਤੇ ਉਹ ਮਿਲਦਾ ਸੀਗਾ। ਹੁਣ ਕੰਪਨੀ ਸਾਨੂੰ ਵਾੜ ਦਿੰਦੇ ਨੇ, ਕੰਪਨੀ ਤਨਖਾਹ 8000 ਰੁਪਏ ਦਿੰਦੀ, 8300 ਰੁਪਈਆ, ਜਿਹਦੇ ਵਿੱਚੋਂ ਸਾਨੂੰ ਕੋਈ ਪ੍ਰੂਫ ਨਹੀਂ ਦਿੰਦੀ, ਕੋਈ ਟਾਈਮ ਨਾਲ ਤਨਖਾਹ ਨਹੀਂ ਦਿੰਦੀ, ਕੋਈ ਮਤਲਬ ਕਹਿੰਦਾ ਕੋਈ ਸਹੂਲਤ ਨਹੀਂ, ਕੋਈ ਆ ਕੇ ਪੁੱਛਦਾ ਨਹੀਂ ਕਿ ਬਸ ਠੇਕਾ ਲੈਣਾ ਇੱਕ ਵਾਰੀ ਆਏ ਸੀ ਦਿੱਲੀ ਦੀ ਕੰਪਨੀ, ਬਾਅਦ 'ਚ ਕੋਈ ਨਹੀਂ ਆਇਆ ਇੱਥੇ, ਕੋਈ ਪੁੱਛਿਆ ਨਹੀਂ ਕਿਸੇ ਨੇ ਸਾਨੂੰ ਵੀ ਕੀ ਡਿਊਟੀ ਚੱਲਦੀ ਹੈ, ਕੀ ਤੁਹਾਨੂੰ ਪ੍ਰੋਬਲਮ ਹੈ, ਕੋਈ ਮਤਲਬ ਨਹੀਂ ਕਿਸੇ ਦਾ। ਡੀਸੀ ਸਾਹਿਬ ਨੂੰ ਤਿੰਨ ਵਾਰੀ ਅਰਜ਼ੀ ਲੈ ਕੇ ਦੇ ਚੁੱਕਾ, ਏਡੀਸੀ ਸਾਹਿਬ ਨੇ ਕਰੀ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਪੁੱਛਦੇ ਨਹੀਂ। ਇੰਨਾ ਅਸੀਂ ਮਤਲਬ ਕਹਿੰਦੇ ਹਰਾਮਟ ਕੀਤਾ ਸਾਨੂੰ, ਮਤਲਬ ਖਰਚੇ ਨੂੰ ਪ੍ਰੋਬਲਮ ਆ, 100 ਰੁਪਏ ਸਾਡਾ ਰੋਜ਼ ਦਾ ਖਰਚਾ ਇੱਥੇ, ਮਤਲਬ ਕੋਈ ਸੁਣਵਾਈ ਹੈ ਨਹੀਂ, ਕੋਈ ਸੁਣਦਾ ਇੱਥੇ ਗੱਲਬਾਤ।